ਜੀ ਮਿੱਤਰੋ, ਕੀ ਹਾਲ ਸਾਰੇ ਵੀਰਾਂ ਦਾ? ਤੇ ਅੱਜ ਆਪਣੇ ਤੋਂ ਸਵੇਰ ਤੋਂ ਵਲੌਗ ਨਹੀਂ ਬਣਿਆਗਾ ਤੇ ਆਪਾਂ ਗਏ ਸੀ ਰਿਸ਼ਤੇਦਾਰੀ ਚ ਅੱਜ। ਤੇ ਅੱਜ ਮੈਂ ਕਿਹਾ ਬਾਈ ਨੂੰ ਵਲੌਗ ਰੱਖ ਦਈਏ, ਕਬੂਤਰਾਂ ਦਾ ਵਿਖਾ ਦਈਏ। ਆ ਬਾਜ ਦਾ ਵਿਖਾਉਣੇ ਅੱਜ ਵਲੌਗ ਮਿੱਤਰੋ। ਇਹਨੂੰ ਆਪਾਂ ਉਡਾਵਾਂਗੇ ਅੱਜ ਤੇ ਤੁਹਾਨੂੰ ਇਹਦਾ ਵਲੌਗ ਵੀ ਵਿਖਾਵਾਂਗੇ ਤੇ ਕਬੂਤਰਾਂ ਦਾ ਆਪਾਂ ਤੜਕੇ ਤੋਂ ਕੱਲ੍ਹ ਨੂੰ ਕਰਾਂਗੇ ਸਟਾਰਟ। ਅੱਜ ਤਾਂ ਬਾਜ ਦਾ ਵਲੌਗ ਵਿਖਾਉਣੇ ਆ, ਆਪਾਂ ਕਬੂਤਰਾਂ ਨੂੰ ਉਡਾਉਣੇ ਆ। ਆਇਆ ਬਾਈ, bye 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 bye. ਆ ਚੱਲ ਗਏ, ਆਇਆ ਆਇਆ ਆਇਆ। ਲਓ ਜੀ, ਚਲੋ ਆਪਾਂ ਉਡਾਉਣੇ ਆ। ਬਾਈ ਵੀ ਲੈ ਕੇ ਆਇਆ ਇੱਕ ਨਾਲ ਤੇ ਇਹ ਮੋਟਰਸਾਈਕਲ ਚਲਾਊਗਾ ਤੇ ਆਪਾਂ ਕਬੂਤਰ ਨੂੰ ਬਹਾਵਾਂਗੇ, ਉਡਾਵਾਂਗੇ। ਚੱਲ ਬਈ ਚਲਾ ਮੋਟਰਸਾਈਕਲ। ਇੱਥੇ ਬਹਿ ਜਾ। ਮੈਂ ਕਬੂਤਰ ਨੂੰ ਵੇਖ ਕੇ ਉਡਾਈ ਜਾਣਾ ਮੋਟਰਸਾਈਕਲ ਇੱਧਰ ਚੱਲ ਗਿਆ, ਇੱਧਰ ਤੇ ਲੈ ਜਾ। ਮੈਂ ਥੋੜਾ ਤੇਜ਼ ਚੱਲੀ, ਬਾਹਲਾ ਤੇਜ਼ ਨਾ। ਆਇਆ ਬਾਜੇ, bye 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 bye. ਲਓ ਜੀ, ਇੱਧਰ ਹੋ ਗਿਆ, ਇੱਥੇ ਆ ਜਾਊਗਾ। Bye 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 bye. ਮਤ ਹੋਰ ਲਾ। Bye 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 bye. ਭਲੇ ਲਈ ਤੁਰੀ ਜਾ, ਕੱਢ ਲੈ ਚਾਰ ਗੇੜੇ ਇਹਨੂੰ ਵੀ। ਹਾਂ ਆਹ ਵਾ ਮਿੱਤਰੋ, ਬਾਹਰ ਰੋਕ ਲਾ, ਇੱਥੇ ਬਾਹਰ ਆ ਗਿਆ। ਉਹ ਫਿਰਦਾ ਮਿੱਤਰੋ ਬਾਈ। Bye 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 bye. ਇਹ ਮਿੱਤਰੋ ਦੋ ਦਿਨ ਹੋ ਗਏ ਕੱਢੇ ਨੂੰ ਬਾਜ ਨੂੰ ਤੇ ਹੁਣ ਆਵੇ ਡਾਂਗਾ ਡੂਰੀਆਂ ਮਾਰ ਕੇ ਫੇਰ ਆਊਗਾ ਆਪਣੇ ਕੋਲ। ਉਹ ਆ ਗਿਆ, ਉਹ ਆਉਂਦਾ ਮਿੱਤਰੋ, ਆ ਆਉਂਦਾ ਮਿੱਤਰੋ ਬਾਜ ਆਪਣਾ। ਇਹ ਮੋਟਰਸਾਈਕਲਾਂ ਤੋਂ ਡਰਦਾ ਇੱਕ ਤਾਂ। ਉਹ ਫਿਰਦਾ। Bye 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 bye. ਆ ਗਿਆ ਮਿੱਤਰੋ। Bye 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 bye. ਉਹ ਮੁੜ ਗਿਆ ਮਿੱਤਰੋ।
ਤੈਨੂੰ ਵਿਖਾਉਣੇ ਇੱਧਰ ਨੂੰ ਆਉਂਦਾ ਤਾਂ। ਜੀ ਮਿੱਤਰੋ, ਆ ਗਿਆ ਬਾਜ ਆਪਣਾ। Bye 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 bye. ਗੇੜੇ ਗੂੜੇ ਕੱਢ ਕੇ ਆਇਆ ਪਰਲੇ ਪਾਸੇ। ਆ ਆਉਂਦਾ ਮਿੱਤਰੋ। ਆ ਮੋਟਰਸਾਈਕਲ ਆ ਗਿਆ, ਮੋਟਰਸਾਈਕਲ ਕਰਦਾ ਬੁਲਟ ਆ ਗਿਆ। Bye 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 bye. ਆ ਗਿਆ, ਆਇਆ। ਲਓ ਜੀ, ਉੱਚਾ ਹੋ ਗਿਆ ਸੀਗਾ ਤੇ ਗੇੜੇ ਗੂੜੇ ਕੱਢ ਕੇ ਆਇਆ ਹੱਥੇ। ਤੇ ਉਡਾਉਣੇ ਆਪਾਂ ਫੇਰ ਮੋਟਰਸਾਈਕਲ ਨਾਲ ਇਹਨੂੰ, ਥੋੜਾ ਜਿਹਾ ਸਰੰਜੇ ਚੋਗਾ ਦੇ ਦਈਏ ਤੇ ਉਡਾਉਣੇ ਮੋਟਰਸਾਈਕਲ ਨਾਲ। ਜੀ ਮਿੱਤਰੋ, ਉਡਾਉਣੇ ਆਪਾਂ ਫੇਰ ਇਹਨੂੰ। Bye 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 bye. ਤੁਰੀ ਜਾ, ਤੁਰੀ ਜਾ। ਲਓ ਜੀ, ਆ ਗਿਆ। ਹੌਲੀ ਕਰ ਲਾ, ਹੌਲੀ ਕਰ। Bye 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 bye. ਆ ਹੁੰਦਾ ਮਿੱਤਰੋ, ਮਸਤੀ ਕਰਦਾ। ਬਾਏ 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 ਬਾਏ। ਇੱਥੇ ਰੋਕ ਲਾ। ਲਓ ਜੀ, ਹੋ ਗਿਆ, ਟ੍ਰੇਨ ਹੋ ਗਿਆ ਮਿੱਤਰੋ। ਇਹ ਐ ਉੱਚਾ ਤਾਂ ਹੋ ਜਾਂਦਾ, ਮੋਟਰਸਾਈਕਲਾਂ ਤੋਂ ਡਰਦਾ। ਮੋਟਰਸਾਈਕਲ ਆਉਂਦੇ ਆ ਨਾ, ਉਦੋਂ ਡਰਦਾ ਮੋਟਰਸਾਈਕਲਾਂ ਤੋਂ, ਤੇ ਊਂ ਤਾਂ ਇਹ ਨਾਲ ਨਾਲ ਹੀ ਉੱਡਦਾ। ਹਾਏ ਬੱਚਾ ਕਰਕੇ ਕੋਈ ਥੋੜਾ ਗਜਾਵਾਂਗੇ ਵੀ ਹਜੇ। ਲਓ ਜੀ, ਸੋਹਣਾ ਟ੍ਰੇਨ ਹੋਇਆ। ਮਾੜਾ ਦੱਸੋ ਜੇ ਕਮੈਂਟ ਕਰਕੇ। ਆਏ ਬਾਜੇ, ਇਹਦੇ ਰੰਗ ਮਿੱਤਰੋ ਦੱਸੋ ਕਮੈਂਟ ਕਰਕੇ ਕਿੱਥੇ ਲਾਈਏ ਆਪਾਂ, ਕਿੱਥੇ ਸੋਹਣਾ ਲੱਗੂ। ਬਗਲਾਂ ਹੀ ਤਾਂ ਕਾਲੀਆਂ ਹੀ ਇਹਦੀਆਂ, ਸਾਰਾ ਹੀ ਝਾਲਰਾਂ ਝੂਲਰਾਂ ਕਾਲੀਆਂ, ਸਾਫ਼ ਹੋ ਗਏ, ਚਿੱਟਾ ਹੋਊਗਾ ਇਹ। ਆਇਆ ਬਾਈ, ਮਾੜੀ ਆਵਾਜ਼ ਤੇ ਆ ਜਾਂਦਾ।
ਚਲੋ ਆਪਾਂ ਚੱਲਦੇ ਆਂ ਘਰੇ। ਤੁਹਾਨੂੰ ਇੰਨਾ ਕੁ ਵਲੌਗ ਬਣਾਤਾ ਆਪਾਂ ਅੱਜ ਦਾ, ਕਿਉਂਕਿ ਅੱਜ ਆਪਾਂ ਵਲੌਗ ਨਹੀਂ ਬਣਾਇਆ ਸੀਗਾ ਤੇ ਇਸ ਕਰਕੇ ਇਹਦਾ ਵਲੌਗ ਬਣਾਤਾ ਆਪਾਂ। ਆਪਾਂ ਹੈ ਨਹੀਂ ਸੀ ਘਰੇ ਅੱਜ। ਵੇਖੋ ਬਈ, ਚਲੋ ਆਪਾਂ ਚੱਲਦੇ ਆਂ ਇਹਨੂੰ ਘਰੇ ਲੈ ਕੇ। ਰਾਹ 'ਚ ਵੀ ਜੇ ਨਾ ਮੋਟਰਸਾਈਕਲ ਆਇਆ ਤਾਂ ਡਾਲਾਂਗੇ ਆਪਾਂ ਇਹਨੂੰ। ਫਿਰ ਆਪਾਂ ਚੱਲਦੇ ਘਰੇ ਤੇ ਘਰੇ ਰਾਹ ਸਾਫ ਆ ਘਰ ਦਾ, ਕੋਈ ਮੋਟਰਸਾਈਕਲ ਨਹੀਂ ਆਉਂਦਾ ਕਿਤੇ ਡਾਉਣੇ ਆਪਾਂ। ਆਇਆ ਬਾਜੀ, ਆਇਆ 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 ਆਇਆ, ਬਾਏ ਬਾਏ ਬਾਏ, ਹੌਲੀ ਕਰ ਲਾ। Bye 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 bye. ਵੇਖੋ ਮਿੱਤਰੋ, ਆਇਆ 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 ਆਇਆ। ਵੇਖੋ ਮਿੱਤਰੋ, ਰਾਹ ਸਾਫ ਆ ਤੇ ਨਾਲ ਨਾਲ ਉੱਡਿਆ ਜਾਂਦਾ। ਰੁਕ, ਹੌਲੀ ਕਰ। Bye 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 bye. ਰੋਕ ਲਾ। ਆਇਆ। ਮਿੱਤਰੋ, ਆਪਣੇ ਪਿੰਡ ਦਾ ਬਾਈ ਸੀਗਾ, ਉਹ ਕਹਿੰਦਾ ਕਬੂਤਰ ਵਿਖਾ, ਤੇ ਉਹਦੇ ਹੱਥ ਤੇ ਭਾਇਆ ਤੇ ਉਹ ਕਹਿੰਦਾ ਚੰਗਾ ਗਿੱਝਿਆ ਵਿਆ, ਸੋਹਣਾ ਕਬੂਤਰ। ਮਾੜਾ ਹੌਲੀ ਕਰ ਲੈ ਇੱਕ। ਆਪਾਂ ਫੇਰ ਡਾਈ ਵਿਖਾਉਣੇ ਆ। ਆਏ ਬਾਈ, ਆਇਆ ਆਇਆ। ਆਓ ਜੀ। ਬਾਤਰੂ ਬਾਤਰੂ। ਆਇਆ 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 bye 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 bye. ਹਾਂਜੀ ਮਿੱਤਰੋ, ਹੁਣ ਆਪਣਾ bye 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 bye. ਆਇਆ ਬਾਏ ਬਾਏ। ਥੋੜਾ ਚੋਗਾ ਦੇ ਦੇ ਤੇ ਆਪਾਂ ਇੱਕ ਮੁੰਡਾ ਲੈ ਕੇ ਆਣਾ ਪਿੰਡ ਖੇਤਾਂ ਤੋਂ, ਆਪਣਾ ਯਾਰ ਦੋਸਤ ਹੀ ਆ, ਤੇ ਉਹਨੂੰ ਜਾ ਕੇ ਤੇ ਆਪਾਂ ਚੱਲਦੇ ਪਿੰਡ ਤੇ ਇਹਨੂੰ ਘਰ ਛੱਡਦੇ ਘਰੇ ਤੇ ਆਪਾਂ ਕਰਦੇ ਫਿਰ ਵਲੌਗ the and. ਮਿੱਤਰੋ, ਆਪਾਂ ਆ ਗਏ ਘਰੇ। ਆ ਬਾਜ ਦਾ ਚੋਗਾ ਤੇ ਆ ਬਾਜ ਆਪਣਾ, ਇਹਨੇ ਚੋਗਾ ਪੂਰਾ ਦੇਤਾ ਆਪਾਂ, ਰਜਾਤਾ ਤੇ ਇਹਨੂੰ ਆਪਾਂ ਛੱਡਦੇ ਆ ਇਹਦੇ ਘਰੇ। ਆਪਾਂ ਪਿੰਜਰੇ ਛੱਡਦੇ ਆ। ਆਹ ਇਹਦਾ ਘਰ ਆ ਤੇ ਆਪਾਂ ਛੱਡਤਾ ਪਿੰਜਰੇ 'ਚ ਤੇ ਆਪਾਂ ਉੱਤੋਂ ਲਾ ਦਿੰਨੇ ਪਿੰਜਰਾ। ਵੇਖੋ ਮਿੱਤਰੋ, ਆਹ ਲਾਤਾ ਪਿੰਜਰਾ ਆਪਾਂ।
ਆਹ ਇਹਦਾ ਪਿੰਜਰਾ ਮਿੱਤਰੋ। ਹਾਂਜੀ ਮਿੱਤਰੋ, ਆਪਾਂ ਕਰਦੇ ਹਾਂ ਵਲੌਗ the and. ਆਪਾਂ ਆਏ ਸੀ ਯਾਰਾਂ ਦੋਸਤਾਂ ਨਾਲ ਬਾਹਰ ਨੂੰ, ਤੇ ਕਿਵੇਂ ਲੱਗਾ ਆਪਣਾ ਜਾਨਵਰ ਬਾਜ ਹੱਥ ਤੇ ਕਮੈਂਟ ਕਰਕੇ ਦੱਸਿਓ ਜੀ। ਤੇ ਆਪਾਂ ਬਸ ਹੋਰ ਟ੍ਰੇਨਿੰਗ ਦੇਵਾਂਗੇ, ਜਮਾਂ ਨਾਲ ਨਾਲ ਹੀ ਉੱਡੇ ਤੇ ਲੰਮਾ ਜਾ ਵੜਦਾ ਹਜੇ, ਤੇ ਕੋਈ ਨਾ ਆਪਾਂ ਕਰਾਂਗੇ ਟ੍ਰੇਨ। ਚਲੋ ਧੰਨਵਾਦ ਸਾਰੇ ਵੀਰਾਂ ਦਾ।